ਇਹ ਬੱਚੀ ਦੀ ਵੀਰੇ ਬਾਂਹ ਟੁੱਟੀ ਆ ਔਰ ਐਕਸੀਡੈਂਟ ਦੇ ਵਿੱਚ ਔਰ ਮਾਂ ਦੀ ਮੌਤ ਹੋ ਚੁੱਕੀ ਹੈ ਔਰ ਇਦਾਂ ਹੀ ਆ ਬੇਸਹਾਰਾ। ਔਰ ਮੈਂ ਇੱਥੋਂ ਤੱਕ ਵੀ ਅਸੀਂ ਕਿਹਾ ਬੱਚੀ ਨੂੰ ਕਿ ਅ, ਵੀਰ ਆਂਦਾ ਕਿ ਮੈਂ ਪੜ੍ਹਾਉਂਦਾ ਵੀ ਨਹੀਂਗਾ ਬੱਚੀ ਨੂੰ, ਔਰ ਅਸੀਂ ਇੱਥੋਂ ਤੱਕ ਵੀ ਕਿਹਾ ਕਿ ਬੱਚੀ ਨੂੰ ਪੜ੍ਹਾਓ ਵੀ, ਪੜ੍ਹਾ- ਪੜ੍ਹਾਈ ਵੀ ਇਹਦੀ ਸ਼ੁਰੂ ਕਰੋ ਔਰ ਪੜ੍ਹਾਈ ਦਾ ਵੀ ਖਰਚਾ ਜਿਹੜਾ ਅਸੀਂ ਮੈਂ ਆਪਣੇ ਕੋਲੋਂ ਦੇ- ਦੇਵਾਂਗੇ ਅਸੀਂ। ਠੀਕ ਹੈ ਨਾ? ਇੱਕ ਤੇ ਹੁੰਦਾ ਨਾ ਗਰੀਬੀ ਔਰ ਇੱਕ ਹੁੰਦੀ ਅੱਤ ਦੀ ਗਰੀਬੀ, ਔਰ ਅੱਤ ਦੀ ਗਰੀਬੀ ਹੈ ਵੀਰ ਜਿਹੜੇ ਮਤਲਬ ਲਫਾਫੇ ਲਫੂਫੇ ਇਕੱਠੇ ਕਰਨ ਵਾਲੇ ਆ। ਇਹ ਇਹ ਦਾਦੀ ਆ, ਚਾਚੀ ਆ, ਹਾਂਜੀ। ਔਰ ਇਹਦਾ ਵੀਰ ਆਪਾਂ ਜੋ ਵੀ ਆ, ਚਲੋ ਗਾੜੀ ਇਲਾਜ। ਬੇਟਾ, ਘਬਰਾ ਕਿਉਂ ਰਹੇ ਹੋ? ਟੈਨਸ਼ਨ ਕਿਹੜੀ ਗੱਲ ਦੀ ਹੈ? ਪੜ੍ਹਨਾ ਚਾਹੁੰਦੇ ਹੋ? ਸਕੂਲ ਜਾਣਾ ਚਾਹੁੰਦੇ? ਦੱਸੋ ਪਹਿਲਾਂ। ਹੈਂ? ਹਾਂ, ਪੜ੍ਹਨਾ ਚਾਹੁੰਦੀ ਹੈ ਬੱਚੀ ਵੀਰੇ। ਦੇਖੋ ਕਿੰਨੀ ਵੱਡੀ ਗੱਲ ਆ, ਮਾਂ ਸਿਰ ਤੇ ਨਹੀਂ, ਪਿਤਾ ਲਫਾਫੇ ਚੁੱਕਦਾ ਹੈ ਔਰ ਬੱਚੀ ਪੜ੍ਹਨਾ ਵੀ ਚਾਹੁੰਦੀ ਆ। ਔਰ ਪੜ੍ਹਾਈ ਤੇ ਚਲੋ ਦੂਰ ਦੀ ਗੱਲ ਆ, ਬਾਂਹ ਟੁੱਟ ਗਈ ਆ ਇਹ ਬੱਚੀ ਦਾ, ਕਿੰਨੇ ਆਪਰੇਸ਼ਨ ਕਰਾਉਣਾ ਹੈਗਾ ਵੀਰੇ? ਔਰ ਅੱਜ ਆਪਰੇਸ਼ਨ ਆ, ਅੱਜ ਆਪਰੇਸ਼ਨ ਆ। ਅਸੀਂ ਇਹ ਨਹੀਂ ਕਿ ਪੈਸੇ ਉਡੀਕਦੇ ਆ ਕਿ ਪਹਿਲਾਂ ਵੀਡੀਓ ਬਣਾ ਲਓ, ਵੀਡੀਓ ਬਣਾ ਕੇ ਕਿਸੇ ਨੂੰ ਅਪੀਲ ਦਲੀਲ ਕਰੋ, ਅਗਰ ਕੋਈ ਮਦਦ ਕਰੇਗਾ ਤੇ ਕਰ ਦਾਂਗੇ, ਨਾ ਕਰੇਗਾ ਤੇ ਨਾ ਸਹੀ। ਅੱਜ ਆਪਰੇਸ਼ਨ ਦੀ ਇਹਦੀ ਤਰੀਕ, ਬੱਚੀ ਦਾ ਅੱਜ ਆਪਰੇਸ਼ਨ ਹੋਣਾ ਹੈ। ਅੱਜ ਆਪਰੇਸ਼ਨ ਅੱਜ ਦੱਸਿਆ ਨਾ ਡਾਕਟਰ ਨੇ। ਹਾਂ। ਔਰ ਬੇਟਾ, ਕੀ ਨਾਮ ਹੈ ਤੁਹਾਡਾ? ਕਮਲ। ਕਮਲ ਹੈ। ਸਕੂਲ ਜਾਣਾ ਚਾਹੁੰਦੇ ਹੋ? ਹਾਂ, ਤੇ ਕੀ ਬਣਨਾ ਚਾਹੁੰਦੇ ਹੋ ਪੜ੍ਹ ਕੇ, ਦੱਸੋ ਫਿਰ। ਮੈਂ ਬਿਲਕੁਲ ਦਰਦ ਨਹੀਂ ਹੋਣ ਦੇਣੀ ਆਪਾਂ ਬਾਂਹ ਤੇ। ਕੀ ਬਣਨਾ ਪੜ੍ਹ ਕੇ, ਕੀ ਬਣਨਾ ਦੱਸੋ? ਕੀ ਉਹ ਬਣਨਾ ਚਾਹੁੰਦੇ, ਨਰਸ? ਹੈਂ ਵੀਰੇ, ਮੈਂ ਸਿਸਟਰਸ ਵੱਲ ਕੀਤਾ ਇਹ ਸਾਰਾ ਤਾਂ ਕਹਿ ਰਹੀ ਕਿ ਮੈਂ ਨਰਸ ਬਣਨਾ ਚਾਹੁੰਦੀ ਹਾਂ। ਚਲੋ ਵਿਚਾਰੀ ਦਾ ਸੁਪਨਾ, ਸੁਪਨਾ ਕੀ ਹੈ ਕਿ ਬਸ ਤੁਹਾਡੇ ਤੇ ਡਿਪੈਂਡ ਆ। ਅਗਰ ਬੱਚੀ ਨੂੰ ਪੜ੍ਹਾਉਣਾ ਚਾਹੁੰਦੇ ਹੋ ਤੇ ਬਸ ਮੇਰੇ ਬਾਂਹ ਦਾ ਆਪਰੇਸ਼ਨ ਹੋਣ ਤੋਂ ਬਾਅਦ ਮੇਰੇ ਕੋਲ ਲੈ ਆਇਓ, ਬੱਚੀ ਪੜ੍ਹਾਵਾਂਗੇ ਬਿਲਕੁਲ, ਕੋਈ ਖਰਚਾ ਤੁਹਾਨੂੰ ਕੋਈ ਟੈਨਸ਼ਨ ਨਹੀਂ, ਠੀਕ ਆ? ਜਿੱਥੋਂ ਤੱਕ ਮਰਜ਼ੀ ਪੜ੍ਹੇ ਬੱਚੀ। ਔਰ ਹੋਰ ਵੀ ਆਪਰੇਸ਼ਨ ਹੱਡੀਆਂ ਦੇ ਕਿਹੜੇ ਕਿਹੜੇ ਨੇ? ਅੱਛਾ ਅੱਛਾ ਅੱਛਾ, ਚਲੋ ਕੋਈ ਨਹੀਂ। ਇਹਨਾਂ ਦਾ ਕਦਾ ਆਪਰੇਸ਼ਨ ਹੋਇਆ? ਹਾਂ, ਇੱਧਰ ਮਾਤਾ, ਕਿੰਨੀ ਉਮਰ ਹੈ ਇਹਨਾਂ ਦੀ?
ਸੱਤਰ ਸਾਲ।
ਹਾਂਜੀ, ਇਹ ਸੱਤਰ ਪਝੱਤਰ ਸਾਲ ਦੀ ਏਜ ਦੇ ਵਿੱਚ ਵੀਰ ਆਪਰੇਸ਼ਨ ਇੱਥੇ ਆਪਾਂ ਜਿੱਦਾਂ ਜ਼ਿਆਦਾ ਉਮਰ ਵੀ ਹੋਏ ਤੇ ਇੱਥੇ ਆਪਰੇਸ਼ਨ ਬੜੇ ਵਧੀਆ ਢੰਗ ਨਾਲ, ਡਾਕਟਰ ਬਹੁਤ ਮਾਹਿਰ ਨੇ ਜਿਹੜੇ ਸਰਜਰੀਆਂ ਕਰਦੇ ਨੇ ਇੱਥੇ। ਔਰ ਬਾਕੀ ਚਲੋ ਮੈਂ ਇੱਧਰ ਵੀ
ਇਹ ਅੱਜ ਰੀਨਲ ਦਾ, ਰੀਨਲ ਸਟੋਨ।
ਹੈਂ ਆਹ ਇਹ ਵੀ ਅੱਜ ਆਪਰੇਸ਼ਨ ਹੋ ਚੁੱਕਾ ਵਾ। ਔਰ ਹੱਡੀਆਂ ਦਾ ਕਿਹੜਾ ਕਹਿ ਰਹੇ ਹਾਂ, ਇਹਨਾਂ ਦਾ ਕਦਾ ਆਪਰੇਸ਼ਨ?
ਲਾਸਟ ਸਰ, ਇਹਨਾਂ ਦਾ ਕੱਲ੍ਹ ਹੋਇਆ ਕਿਡਨੀ ਦਾ, ਪਿੱਤੇ ਪੱਥਰੀ।
ਅੱਛਾ, ਆ ਮਾਤਾ ਜੀ ਕਹਿ ਰਹੇ ਕਿ ਮੈਨੂੰ ਮਿਲਣਾ ਵਾ। ਤੇ ਹਾਂਜੀ ਮਾਤਾ ਜੀ, ਹੋਰ ਕੀ ਹਾਲ ਹੈ? ਠੀਕ ਹੋ? ਦੱਸੋ, ਕੋਈ ਗੱਲਬਾਤ ਕਰਨੀ ਚਾਹੁੰਦੇ ਮੇਰੇ ਨਾਲ?
ਆਹੋ।
ਦੱਸੋ, ਕਰੋ ਗੱਲ। ਹਾਂਜੀ।
ਅਸੀਂ ਗਰੀਬ ਹਾਂ, ਸਾਡੇ ਕੋਈ ਆਸਰਾ ਨਹੀਂ ਗਾ।
ਅੱਛਾ ਅੱਛਾ।
ਮੁੰਡਾ ਇੱਕ ਵਾਰ ਅਟੈਕ ਹੋਇਆ, ਕੁੜੀ ਤੇ ਇਹ ਵੀ ਵਿਧਵਾ ਹੈ।
ਠੀਕ ਹੈ, ਠੀਕ ਹੈ।
ਇਹਦਾ ਹੈ ਨੀ ਕੋਈ ਬੱਚਾ।
ਅੱਛਾ ਵੀਰੇ, ਮਾਤਾ ਜੀ ਨੇ ਆਪਣੀ ਅਪੀਲ ਕੀਤੀ ਹੈ। ਚਲੋ ਮੈਂ ਤਾਂ ਕਹਿੰਦਾ ਕਿ ਵਧੀਆ ਕੋਈ ਬੰਦਾ ਆਪਣਾ ਦੁੱਖ ਤਕਲੀਫ ਦੱਸੇ। ਔਰ ਇਹ ਧੀ ਹੈ ਨਾਲ ਆਈ ਹੈ, ਔਰ ਮੁੰਡਾ ਜਿਹੜਾ ਹੈ?
ਉਹ ਅੱਜ ਨਹੀਂ ਆਇਆ ਘਰ ਵਾ।
ਅੱਛਾ ਅੱਛਾ ਭੈਣ ਜੀ ਤੁਸੀਂ ਔਰ ਨਰਵਸ ਹੋ ਕਿ ਆਪਰੇਸ਼ਨ ਹੋਣਾ? ਹਾਂਜੀ, ਕੋਈ ਗੱਲ ਨਹੀਂ, ਖਰਚੇ ਦੀ ਨਹੀਂ ਤੁਸੀਂ ਟੈਨਸ਼ਨ ਲੈਣੀ, ਇੱਥੇ ਖਰਚਾ ਤੇ ਵੇਖੋ ਬਿਲਕੁਲ ਹੀ ਆ। ਤੇ ਕੀ ਘਰ ਦੇ ਹਾਲਾਤ ਕੀ ਨੇ ਮਤਲਬ?
ਹੈ ਨੀ ਮੇਰਾ ਕੋਈ ਬੇਟਾ, ਉਹਦੀ ਡੈਥ ਹੋਈ ਬੇਟੇ ਦੀ ਵੀ, ਘਰ ਵਾਲੇ ਦੀ ਵੀ, ਇਕੱਲੀ ਮੈਂ।
ਅੱਛਾ, ਤੁਹਾਡੀ ਮਤਲਬ ਬੱਚੇ ਬੇ- ਬੱਚਿਆਂ ਦੀ ਵੀ ਡੈਥ ਹੋ ਚੁੱਕੀ ਆ? ਕਿੱਦਾਂ ਹੋ ਕਿੱਦਾਂ ਗਈ ਮਤਲਬ?
ਏਦਾਂ ਹੀ ਬਸ, ਠੀਕ ਹੀ ਨਹੀਂ।
ਅੱਛਾ ਭੈਣ ਦੀ ਵੀਰੋ, ਇਹ ਕਿੰਨੀ ਕਿਸਮਤ ਦੇ ਵੇਖੋ, ਦੁਨੀਆ ਦੇ ਦੁੱਖ ਕਿੰਨੇ ਤੋਂ ਵੱਡੇ ਤੋਂ ਵੱਡੇ ਨੇ। ਅਸੀਂ ਸੋਚਦੇ ਕਿ ਖੈਰ ਇਹ ਸਾਡਾ ਹੀ ਦੁੱਖ, ਪਰ ਦੇਖੋ ਇੱਕ ਮਾਤਾ ਜੀ ਦਾ ਆਪਰੇਸ਼ਨ ਹੋਣਾ ਹੈ ਔਰ ਧੀ ਆ, ਔਰ ਧੀ ਦੇ ਦੋਨੇ ਬੱਚਿਆਂ ਦੀ ਮੌਤ ਹੋ ਚੁੱਕੀ ਆ, ਘਰ ਵਾਲੇ ਦੀ ਵੀ ਮੌਤ ਹੋ ਚੁੱਕੀ ਆ। ਔਰ ਮੈਂ ਕਈ ਵਾਰ ਦੇਖਣ ਚ ਨਹੀਂ ਲੱਗਦਾ, ਔਰ ਗੱਲ ਸੁਣ ਕੇ ਪਤਾ ਲੱਗਦਾ ਹੈ ਵੀ ਕਿੰਨੇ ਦੁਖੀ ਨੇ ਲੋਕ। ਔਰ ਹਾਂਜੀ,
ਸਾਡਾ ਗੁਆਂਢੀਆਂ ਦਾ ਮੁੰਡਾ ਆ, ਉਹ ਮੈਨੂੰ ਚਾਚੀ ਚਾਚੀ ਕਹਿੰਦਾ, ਉਹ ਇੱਥੇ ਲੈ ਕੇ ਆਇਆ ਵਾ।
ਅੱਛਾ, ਚਲੋ ਕੋਈ ਗੱਲ ਨਹੀਂ,
ਉਹ ਸ਼ਾ- ਉਹਨੇ ਥੋੜਾ ਬਹੁਤਾ ਖਰਚਾ ਜਿਹੜਾ ਲਾਇਆ ਲਾਇਆ।
ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਨਹੀਂ, ਕੋਈ ਨਹੀਂ। ਇੱਧਰ ਵੀਰ ਜੀ ਦਾ ਕੀ ਹੈ?
ਇਹਨਾਂ ਦੀ ਵੀ ਫ੍ਰੈਕਚਰ ਹੈ।
ਆਪਰੇਟ ਹੋਣਾ? ਕੋਈ ਗੱਲ ਨਹੀਂ, ਹੋ ਜਾਏਗਾ ਆਪਰੇਟ, ਕੋਈ ਗੱਲ ਨਹੀਂ। ਸਾਡੇ ਕੋਲ ਜਿਹੜੇ ਹੱਡੀਆਂ ਦੇ ਡਾਕਟਰ ਨੇ ਵੀਰੇ, ਮੈਂ ਫਿਰ ਤੁਹਾਨੂੰ ਦੱਸਣ ਲੱਗਾ ਹਾਂ ਕਿ ਪੰਜਾਬ ਦੇ ਵਿੱਚ ਅਗਰ ਸਭ ਤੋਂ ਮਾਹਿਰ ਡਾਕਟਰਾਂ 'ਚ ਨਾਮ ਆਉਂਦਾ ਹੈ, ਔਰ ਜਿਹੜੇ ਸਾਡੇ ਕੋਲ ਹੱਡੀਆਂ ਦਾ ਡਿਪਾਰਟਮੈਂਟ ਆ, ਮਤਲਬ ਇੱਥੇ ਮਹੀਨੇ ਦੇ ਵਿੱਚ ਚਾਲੀ, ਪੰਜਾਹ, ਸੱਤਰ, ਅੱਸੀ ਗੋਡੇ, ਮਤਲਬ ਅਸੀਂ ਗੋਡੇ ਚੂਲੇ ਇੰਨੇ ਬਦਲ ਦਿੱਤੇ ਨੇ ਕਿ ਪੀਜੀਆਈ ਦਾ ਰਿਕਾਰਡ ਵੀ ਤੋੜ ਦਿੱਤਾ ਸੀਗਾ ਕਿ ਇੰਨੇ ਗੋਡੇ ਚੂਲੇ ਹੀ ਬਦਲ ਦਿੱਤੇ ਨੇ। ਹਾਂਜੀ ਹਾਂਜੀ। ਔਰ ਸਰ ਵੀਰੇ ਤੁਹਾਡੇ ਸਾਥ ਨਾਲ ਹੈ, ਤੁਸੀਂ ਜੁੜੇ ਹੋ, ਚਲੋ ਇਹ ਸੇਵਾ ਹੋ ਰਹੀ ਹੈ। ਔਰ ਅਹ, ਜਿਵੇਂ ਉਹ ਬੱਚੀ ਵਾਸਤੇ ਮੈਂ ਅੱਜ ਕੱਲ ਅਸੀਂ ਕੀ ਕਰਦੇ ਹਾਂ ਕਿ ਵੀਡੀਓ ਬਹੁਤ ਜ਼ਿਆਦਾ ਨਹੀਂ ਬਣਾਉਂਦੇ। ਤੁਸੀਂ ਦੇਖਿਆ ਹੋਵੇਗਾ ਕਿ ਹਰ ਇੱਕ ਮਰੀਜ਼ ਦੀ ਵੀਡੀਓ ਨਹੀਂ ਅਸੀਂ ਬਣਾਉਂਦੇ, ਅਹ, ਕਿਉਂਕਿ ਕੋਈ ਅਹ, ਵੀ ਨਾਨ ਪ੍ਰੋਫਿਟ ਹਸਪੀਟਲ ਚੱਲਦਾ ਰਹਿੰਦਾ ਵਾ ਆਪਣੇ ਖਰਚੇ ਤੋਂ ਹੀ। ਜੇ ਮੰਨ ਲਓ ਕਿਸੇ ਦਾ ਲੱਖ ਰੁਪਏ ਦਾ ਕੰਮ ਆ, ਉਹ ਵੀਹ ਪੱਚੀ ਹਜ਼ਾਰ ਚ ਹੋ ਜਾਂਦਾ। ਜੇ ਦੋ ਲੱਖ ਦਾ ਕੰਮ ਆ, ਪੰਜਾਹ ਸੱਠ ਹਜ਼ਾਰ ਚ ਹੋ ਜਾਂਦਾ। ਤਿੰਨ ਲੱਖ ਦਾ ਕੰਮ ਸੱਤਰ ਅੱਸੀ ਹਜ਼ਾਰ ਚ ਹੋ ਜਾਂਦਾ, ਮਤਲਬ ਨਾਨ ਪ੍ਰੋਫਿਟ। ਪਰ ਕਈ ਵਾਰ ਇਦਾਂ ਦੇ ਪੇਸ਼ੈਂਟ ਆ ਜਾਂਦੇ ਨੇ ਜਿਨ੍ਹਾਂ ਦੇ ਕੋਲ ਬਿਲਕੁਲ ਵੀ ਕੁਝ ਵੀ ਨਹੀਂ ਹੁੰਦਾ। ਜਿਵੇਂ ਬੱਚੀ ਸਾਡੇ ਕੋਲ ਆ ਗਈ ਹੈ, ਉਹਦਾ ਪਿਤਾ ਲਫਾਫੇ ਚੁੱਕਦਾ ਹੈ, ਔਰ ਬੱਚੀ ਤੁਸੀਂ ਦੇਖਿਆ ਕਿ ਉਹਦੇ ਸੁਪਨੇ ਵੀ ਕਿੰਨੇ ਵੱਡੇ ਨੇ ਬੱਚੀ ਦੇ, ਔਰ ਆਈ ਤੇ ਸਾਡੇ ਕੋਲ ਇਲਾਜ ਕਰਾਉਣਾ, ਮਤਲਬ ਕਿ ਬਾਂਹ ਟੁੱਟੀ ਹੈ, ਪਰ ਅਸੀਂ ਇੱਥੋਂ ਤੱਕ ਵੀ ਜ਼ਿੰਮੇਵਾਰੀ ਲੈ ਲਈ ਹੈ ਕਿ ਭਾਵੇਂ ਪੂਰੀ ਜ਼ਿੰਦਗੀ ਪੜ੍ਹਾਈ ਕਰ ਕਰਾਉਣੀ ਪਵੇ ਤੇ ਸਾਰੀ ਉਮਰ ਪੜ੍ਹਾਈ ਵੀ ਕਰਾਵਾਂਗੇ ਬੱਚੇ ਦੀ। ਸੋ ਵਿਚਾਰਾਂ ਨੂੰ ਮੈਂ ਸਮਾਪਤ ਕਰਦਾ ਹਾਂ। ਔਰ ਥੱਲੇ ਵੀ ਪੇਸ਼ੈਂਟ ਨੇ, ਉਹਨਾਂ ਨੂੰ ਮੈਂ ਮਿਲਣਾ ਹੈ। ਥੱਲੇ ਸਾਡੇ ਕੋਲ ਲੁਧਿਆਣੇ ਤੋਂ ਮਰੀਜ਼ ਆਇਆ ਹੈ ਵੀਰੇ, ਉਹਨਾਂ ਦੇ ਗੋਡੇ ਬਦਲਨੇ ਨੇ। ਔਰ ਲੁਧਿਆਣੇ ਤੋਂ ਔਰ ਪਿੱਛੇ ਜੇ ਯੂਪੀ ਤੋਂ ਮਰੀਜ਼ ਆਇਆ ਸੀ, ਉਹਨਾਂ ਦੇ ਗੋਡੇ ਬਦਲੇ ਸੀਗੇ। ਇੱਕ ਚੂ- ਚੂਲਾ ਚੂਲਾ ਹੀ ਹਿਪ ਰਿਪਲੇਸਮੈਂਟ ਕੀਤੀ ਆ। ਮਤਲਬ ਦੂਰੋਂ ਦੂਰੋਂ ਲੋਕ ਆਉਂਦੇ ਨੇ। ਔਰ ਚਲੋ ਮੈਨੂੰ ਇਹ ਹੁੰਦਾ ਕਿ ਸਾਨੂੰ ਕੋਈ ਵਿਊਜ਼ ਨਾਲ, ਕੋਈ ਸ਼ੇਅਰ ਨਾਲ ਇੰਨਾ ਮਤਲਬ ਨਹੀਂ ਹੈਗਾ। ਸਾਨੂੰ ਇਹ ਹੁੰਦਾ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਮਰੀਜ਼ਾਂ ਤੱਕ ਵੀਡੀਓ ਜਾਵੇ ਔਰ ਜਿਹੜੇ ਲੋਕ ਆਪਣਾ ਲੋਕੀ ਲੁੱਟ ਖਸੁੱਟ ਤੋਂ ਬਚਣ।
ਕਿ ਮੰਨ ਲਓ ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਜਿੱਦਾਂ ਬਾਹਰ ਡਾਕਟਰ ਲੈ ਲੈਂਦੇ ਨੇ, ਤੇ ਉਸ ਚੀਜ਼ ਤੋਂ ਲੋਕ ਬਚ ਸਕਣ ਔਰ ਇੱਥੇ ਆ ਕੇ ਔਰ ਵਧੀਆ ਡਾਕਟਰ, ਜਿਹੜੇ ਪੰਜਾਬ ਦੇ ਮਾਹਿਰ ਡਾਕਟਰ ਜਿਨ੍ਹਾਂ ਦਾ ਨਾਮ ਦਾ, ਉਹਨਾਂ ਕੋਲ ਆਪਣਾ ਨਾਨ ਪ੍ਰੋਫਿਟ ਇਲਾਜ ਜਿਹੜਾ ਕਰਾ ਸਕਣ। ਹੋ ਜੇ ਹੋ ਜੇ।